ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਤੇ ਵੀਰਪਾਲ ਅਸੀਂ ਦੋਨੋਂ ਜਾਣੇ ਅੱਜ ਡਿਸਕਸ ਕਰਾਂਗੇ ਕਿ ਟਾਈਮ ਸਾਡੇ ਲਈ ਕਿੰਨਾ ਇੰਪੋਰਟੈਂਟ ਹੁੰਦਾ ਜ਼ਿੰਦਗੀ 'ਚ। ਅ, ਵੀਰਪਾਲ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਟਾਈਮ ਸਾਡੇ ਲਈ ਕਿੰਨਾ ਕੰਮ ਇੰਪੋਰਟੈਂਟ ਆ? ਕੀ ਸਾਨੂੰ ਕੰਮ ਕਰ ਲੈਣਾ ਚਾਹੀਦਾ ਟਾਈਮ 'ਤੇ?
ਬਿਲਕੁਲ।
ਕਿਉਂਕਿ ਅਕਸਰ ਮੇਰੇ ਨਾਲ ਇੱਦਾਂ ਹੁੰਦਾ ਕਿ ਮੈਂ ਕੰਮ ਨੂੰ ਨਾ ਛੱਡ ਦਿੰਦੀ ਹਾਂ। ਮੈਂ ਸੋਚਦੀ ਹਾਂ ਕਿ ਅੱਜ ਨਹੀਂ, ਕੱਲ੍ਹ ਕਰ ਲੂੰਗੀ, ਪਰਸੋਂ ਕਰ ਲੂੰਗੀ ਜਾਂ ਅਗਲੇ ਦਿਨ। ਕੀ ਤੁਸੀਂ ਵੀ ਇੱਦਾਂ ਕਰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ?
ਹਾਂਜੀ, ਬਿਲਕੁਲ ਇੱਦਾਂ ਹੁੰਦਾ। ਮੈਨੂੰ ਲੱਗਦਾ ਕਿ ਮੋਸਟਲੀ ਹੁਣ ਜਿਹੜਾ ਸਿਸਟਮ ਹੈ ਨਾ, ਜੋ ਲਾਈਫ ਆ ਜਿਹੜੀ ਚੱਲ ਨਹੀਂ ਰਹੀ, ਉਹ ਇਸੇ ਕਰਕੇ ਨਹੀਂ ਚੱਲ ਰਹੀ ਕਿਉਂਕਿ ਆਪਾਂ ਜੋ ਕੰਮ ਆ ਟਾਈਮ 'ਤੇ।
ਉਹਨੂੰ ਡਿਲੇ ਕਰ ਦਿੰਦੇ ਹਾਂ, ਡਿਲੇ ਕਰ ਦਿੰਦੇ ਹਾਂ।
ਹਾਂ, ਬਿਲਕੁਲ।
ਮੇਰੇ ਨਾਲ ਵੀ ਸੇਮ ਪ੍ਰੋਬਲਮ ਹੁੰਦੀ ਹੈ। ਮੈਂ ਕੰਮ ਕਰਨਾ ਚਾਹੁੰਦੀ ਹਾਂ ਪਰ ਉਹਨੂੰ ਆਲਵੇਜ਼ ਡਿਲੇ ਕਰ ਦਿੰਦੀ ਹਾਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਂਦੀ ਹਾਂ ਇੱਕ ਮੋਹਿਤ ਨਾਮ ਦੇ ਲੜਕੇ ਦੀ। ਮੋਹਿਤ ਨਾ ਸਟੱਡੀ ਨਹੀਂ ਕਰਦਾ ਆਪਣੀ ਅਤੇ ਆਲਵੇਜ਼ ਸੋਚਦਾ ਕਿ ਮੇਰੇ ਫਾਈਨਲ ਇਗਜ਼ਾਮ 'ਚ ਬਹੁਤ ਟਾਈਮ ਪਿਆ, ਜੇ ਜਦੋਂ ਮੇਰੇ ਫਾਈਨਲ ਨਜ਼ਦੀਕ ਆਉਣਗੇ ਉਦੋਂ ਮੈਂ ਸਟੱਡੀ ਕਰ ਲੂੰਗਾ ਅਤੇ ਸਾਰਾ ਸਿਲੇਬਸ ਉਹਨੂੰ ਲੱਗਦਾ ਕਿ ਮੈਂ ਦੋ ਤਿੰਨ ਦਿਨ 'ਚ ਕੰਪਲੀਟ ਕਰ ਦੂੰਗਾ।
ਹਮ।
ਜਿਵੇਂ ਯੂਜ਼ਲੀ ਤੁਹਾਨੂੰ ਲੱਗਦਾ, ਮੈਂ ਦੇਖਦੀ ਹੁੰਦੀ ਹਾਂ ਤੁਹਾਨੂੰ, ਹਾਂ, she is a student but ਇੱਦਾਂ ਹੀ ਕਰਦੇ ਆ, ਕੰਮ ਕਰਦੇ ਰਹਿੰਦੇ ਆ, ਪੜ੍ਹਦੇ ਨਹੀਂ ਹੈਗੇ। ਅਤੇ ਮੋਹਿਤ ਉਹ ਪੜ੍ਹਦਾ ਨਹੀਂ। ਇੱਦਾਂ ਹੀ ਜਦੋਂ ਉਹਦੇ ਫਾਈਨਲ ਇਗਜ਼ਾਮਸ ਨੇੜੇ ਆਉਂਦੇ ਆ ਤਾਂ ਦੋ ਤਿੰਨ ਦਿਨ ਰਹਿ ਜਾਂਦੇ ਆ, ਉਹਦੇ ਤੋਂ ਆਪਣਾ ਸਿਲੇਬਸ ਕਵਰ ਅਪ ਨਹੀਂ ਹੁੰਦਾ ਅਤੇ ਸਿਲੇਬਸ ਕਵਰ ਅਪ ਨਾ ਹੋਣ ਕਰਕੇ ਫਾਈਨਲ 'ਚ ਉਹ ਫੇਲ ਹੋ ਜਾਂਦਾ। ਉਹਦੇ ਕਰਕੇ ਉਹਦੇ ਪੇਰੈਂਟਸ ਉਹਨੂੰ ਬਹੁਤ ਡਾਂਟਦੇ ਆ ਕਿਉਂਕਿ ਉਹ ਫਾਈਨਲ 'ਚੋਂ ਵਧੀਆ ਮਾਰਕਸ ਨਹੀਂ ਲੈ ਕੇ ਆਇਆ। ਅਤੇ ਉਹ ਆਪਣੀ ਦਾਦੀ ਮੰਮਾ ਕੋਲ ਬੈਠਾ ਹੁੰਦਾ ਅਤੇ ਰੋ ਰਿਹਾ ਹੁੰਦਾ ਅਤੇ ਉਹਦੇ ਦਾਦੀ ਉਹਨੂੰ ਇੱਕ ਕਹਾਣੀ ਸੁਣਾਉਂਦੇ ਆ। ਕਹਾਣੀ ਹੁੰਦੀ ਹੈ ਇੱਕ ਕਿੰਗ ਦੀ। ਉਹ ਨਾ ਆਪਣੀ ਪ੍ਰਜਾ ਨੂੰ ਬਹੁਤ ਪਿਆਰ ਕਰਦਾ। ਤਾਂ ਇੱਕ ਦਿਨ ਉਹ ਕਿੰਗ ਆਪਣੀ ਪ੍ਰਜਾ ਕੋਲ ਜਾਂਦਾ ਮਿਲਣ ਅਤੇ ਉਹਨੂੰ ਆਪਣੀ ਪ੍ਰਜਾ ਵਿੱਚੋਂ ਨਾ ਇੱਕ ਗਰੀਬ ਆਦਮੀ ਦਿਸਦਾ ਅਤੇ ਉਹ ਗਰੀਬ ਆਦਮੀ ਨੂੰ ਕਹਿੰਦਾ ਕਿ ਤੂੰ ਕੀ ਚਾਹੁੰਦਾ ਵਾ, ਤੈਨੂੰ ਕੀ ਚਾਹੀਦਾ ਆਪਣੀ ਜ਼ਿੰਦਗੀ 'ਚ? ਕਿਉਂਕਿ ਉਹ ਉਹਦੀ ਪ੍ਰਜਾ ਦਾ ਹੀ ਇੱਕ ਹਿੱਸਾ ਹੁੰਦਾ ਆ, ਤਾਂ ਉਹਨੂੰ ਉਹਦੇ 'ਤੇ ਤਰਸ ਆ ਜਾਂਦਾ। ਗਰੀਬ ਆਦਮੀ ਕਹਿੰਦਾ, ਮੇਰੀ ਹਾਲਤ ਬਹੁਤ ਬੁਰੀ ਆ, ਤਾਂ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ? ਤਾਂ ਰਾਜਾ ਉਹਨੂੰ ਕਹਿੰਦਾ ਕਿ ਤੂੰ ਇੱਦਾਂ ਕਰ, ਅੱਜ ਸੂਰਜ ਡੁੱਬਣ ਤੋਂ ਪਹਿਲਾਂ ਤੂੰ ਮੇਰੇ ਦਰਬਾਰ 'ਚ ਆ ਜਾ, ਤਾਂ ਤੈਨੂੰ ਜਿੰਨੇ ਵੀ ਪੈਸੇ, ਸੋਨਾ, ਮੋਹਰਾਂ ਚਾਹੀਦੀਆਂ ਨੇ, ਤੂੰ ਮੇਰੇ ਦਰਬਾਰ 'ਚੋਂ ਲੈ ਕੇ ਚਲਾ ਜਾਈਂ। ਗਰੀਬ ਆਦਮੀ ਬਹੁਤ ਖੁਸ਼ ਹੁੰਦਾ। ਉਹ ਜਲਦੀ ਜਲਦੀ ਆਪਣੀ ਪਤਨੀ ਕੋਲ ਜਾਂਦਾ ਤਾਂ ਉਹਨੂੰ ਸਾਰੀ ਗੱਲ ਦੱਸਦਾ। ਅਤੇ ਉਹਦੀ ਪਤਨੀ ਕਹਿੰਦੀ, ਫਿਰ ਤੁਸੀਂ ਇੰਨਾ ਇੰਤਜ਼ਾਰ ਕਿਉਂ ਕਰ ਰਹੇ ਹੋ? ਜਲਦੀ ਜਾਓ ਅਤੇ ਤੁਸੀਂ ਜਾ ਕੇ ਰਾਜ ਦਰਬਾਰ 'ਚੋਂ ਚੀਜ਼ਾਂ ਲੈ ਆਓ। ਗਰੀਬ ਆਦਮੀ ਕਹਿੰਦਾ ਕਿ ਮੈਂ ਇੰਨੀ ਜਲਦੀ ਨਹੀਂ ਜਾਊਂਗਾ, ਮੇਰੇ ਲਈ ਖਾਣਾ ਬਣਾਓ ਕਿ ਹਜੇ ਸੂਰਜ ਡੁੱਬਣ 'ਚ ਬਹੁਤ ਟਾਈਮ ਪਿਆ। ਅਤੇ ਉਹਦੀ ਵਾਈਫ ਉਹਦੇ ਲਈ ਖਾਣਾ ਬਣਾ ਦਿੰਦੀ ਆ। ਜਿੱਦਾਂ ਹੀ ਉਹ ਪੇਟ ਭਰ ਕੇ ਖਾਣਾ ਖਾ ਲੈਂਦਾ, ਉਹਨੂੰ ਨੀਂਦ ਆ ਜਾਂਦੀ ਆ। ਉਹ ਆਪਣੀ ਵਾਈਫ ਨੂੰ ਕਹਿੰਦਾ ਕਿ ਜੇ ਮੈਂ ਥੋੜ੍ਹਾ ਟਾਈਮ ਸੋ ਜਾਊਂਗਾ ਤਾਂ ਕਿਹੜਾ ਸਾਰਾ ਦਿਨ ਨਿਕਲ ਚੱਲਾ, ਹਾਲੇ ਸੂਰਜ ਡੁੱਬਣ 'ਚ ਬਹੁਤ ਟਾਈਮ ਪਿਆ। ਅਤੇ ਉਹ ਸੋ ਜਾਂਦਾ ਥੋੜ੍ਹੇ ਟਾਈਮ ਵਾਸਤੇ। ਜਿੱਦਾਂ ਹੀ ਉਹ ਉੱਠਦਾ, ਉਹ ਦੇਖਦਾ ਕਿ ਹੁਣ ਘੱਟ ਟਾਈਮ ਰਹਿ ਗਿਆ, ਤਾਂ ਘਰੋਂ ਆਪਣੇ ਬੈਗ ਵਗੈਰਾ ਚੱਕ ਕੇ ਤਾਂ ਰਾਜ ਦਰਬਾਰ ਵੱਲ ਭੱਜਦਾ।
ਅਤੇ ਰਾਹ 'ਚ ਨਾ ਜੰਗਲ ਆਉਂਦਾ ਰਾਜ ਦਰਬਾਰ ਤੱਕ ਪਹੁੰਚਣ ਲਈ, ਅਤੇ ਜੰਗਲ 'ਚ ਰਸਤੇ 'ਚ ਉਹਨੂੰ ਇੱਕ ਦਰੱਖਤ ਦਿਖਦਾ ਜਿੱਥੇ ਬਹੁਤ ਸੋਹਣੀ ਹਵਾ ਅਤੇ ਛਾਂ ਬਹੁਤ ਸੋਹਣੀ ਹੁੰਦੀ ਆ।
ਹੂੰ ਹੂੰ
ਅਤੇ ਉਹ ਥੱਕ ਜਾਂਦਾ ਤੁਰਦਾ ਤੁਰਦਾ, ਸੋਚਦਾ ਕਿ ਮੈਂ ਇੱਥੇ ਬੈਠ ਜਾ, ਹਾਲੇ ਸੂਰਜ ਡੁੱਬਣ 'ਚ ਬਹੁਤ ਟਾਈਮ ਪਿਆ ਅਤੇ ਮੈਂ ਬੈਠ ਕੇ ਥੋੜ੍ਹੇ ਟਾਈਮ ਰੈਸਟ ਕਰਦਾ।
ਹੂੰ
ਅਤੇ ਜਿੱਦਾਂ ਹਵਾ ਚੱਲ ਰਹੀ ਹੁੰਦੀ ਆ ਅਤੇ ਹਵਾ ਦੇ ਵਿੱਚ ਉਹਨੂੰ ਨੀਂਦ ਆ ਜਾਂਦੀ ਆ, ਥੋੜ੍ਹੇ ਟਾਈਮ ਲਈ ਫੇਰ ਸੋ ਜਾਂਦਾ।
ਹੂੰ ਹਾਂ।
ਉਹ ਇੱਕਦਮ ਜਦੋਂ ਉਹਦੀ ਅੱਖ ਖੁੱਲ੍ਹਦੀ ਆ, ਦੇਖਦਾ ਕਿ ਸ਼ਾਮਾਂ ਪੈਣ ਵਾਲੀਆਂ, ਸਮਾਂ ਥੋੜ੍ਹਾ ਰਹਿ ਗਿਆ, ਭੱਜ ਕੇ ਜਾ ਕੇ ਰਾਜ ਦਰਬਾਰ ਤੱਕ ਪਹੁੰਚਦਾ। ਅਤੇ ਜਦੋਂ ਰਾਜ ਦਰਬਾਰ ਦੇ ਗੇਟ ਕੋਲ ਪਹੁੰਚਦਾ, ਸੂਰਜ ਡੁੱਬ ਚੁੱਕਿਆ ਹੁੰਦਾ ਅਤੇ ਦਰਵਾਜ਼ੇ ਬੰਦ ਹੋ ਚੁੱਕੇ ਹੁੰਦੇ ਆ। ਇਹੀ ਕਹਾਣੀ ਸੁਣ ਕੇ ਮੋਹਿਤ ਆਪਣੀ ਸਟੱਡੀ ਸਟਾਰਟ ਕਰ ਦਿੰਦਾ, ਤਾਂ ਨੈਕਸਟ ਈਅਰ ਉਹਦੇ ਐਗਜ਼ਾਮ 'ਚ ਉਹਨੂੰ ਫਸਟ ਪੋਜੀਸ਼ਨ ਮਿਲਦੀ ਆ। ਸੇਮ ਇਹੀ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਜਦੋਂ ਅਸੀਂ ਚੀਜ਼ਾਂ ਨੂੰ ਡਿਲੇ ਕਰ ਦਿੰਦੇ ਹਾਂ ਅਤੇ ਜਦੋਂ ਸਮਾਂ ਲੰਘ ਜਾਂਦਾ ਆ, ਆਖਿਰ ਵਿੱਚ ਉਹ ਕੰਮ ਜੇ ਅਸੀਂ ਕਰਨਾ ਵੀ ਚਾਹੁੰਦੇ ਹਾਂ ਤਾਂ ਉਹ ਚੀਜ਼ ਸਾਨੂੰ ਮਿਲਦੀ ਨਹੀਂ ਆ।
ਨਹੀਂ ਨਹੀਂ,
ਤੋ ਸੋ ਤੁਹਾਡਾ ਕੀ ਕਹਿਣਾ ਆ ਕਿ ਸਾਨੂੰ ਕੰਮ ਉਸੇ ਟਾਈਮ ਹੀ ਕਰ ਲੈਣਾ ਚਾਹੀਦਾ?
ਬਿਲਕੁਲ ਕਰ ਲੈਣਾ ਚਾਹੀਦਾ।
ਹੈ ਨਾ, ਬਿਲਕੁਲ ਕਰ ਲੈਣਾ। ਮੈਂ ਵੀ ਸੋਚਦੀ ਹਾਂ ਕਿ ਟਾਈਮ ਉਸੇ ਟਾਈਮ ਕੰਮ ਕਰ ਲੈਣਾ ਚਾਹੀਦਾ, ਪਰ ਅਕਸਰ ਅਸੀਂ ਆਪਣੇ ਮਨ ਨੂੰ ਨਾ ਮਾ ਮਤਲਬ ਮਨ ਨੂੰ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਕਿਉਂਕਿ ਮਨ ਨੂੰ ਜਿੱਧਰ ਨੂੰ ਲਾ ਲਓ ਉੱਧਰ ਹੀ ਮਨ ਲੱਗ ਜਾਂਦਾ।
ਹੂੰ। ਉੱਧਰ ਨੂੰ ਜਾਂਦਾ।
ਸੋ ਅ ਸਾਨੂੰ ਵੀ ਇਸ ਕਹਾਣੀ ਤੋਂ ਆਹੀ ਸਿੱਖਣਾ ਚਾਹੀਦਾ ਕਿ ਕੰਮ ਜਿਸ ਟਾਈਮ 'ਤੇ ਕੰਮ ਦੀ ਰਿਕੁਆਇਰਮੈਂਟ ਆ, ਸਾਨੂੰ ਉਸੇ ਟਾਈਮ ਹੀ ਕੰਮ ਕਰ ਲੈਣਾ ਚਾਹੀਦਾ ਅਤੇ ਡਿਲੇ ਨਹੀਂ ਕਰਨਾ ਚਾਹੀਦਾ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਣੀ ਬਹੁਤ ਚੰਗੀ ਲੱਗੀ ਹੋਏਗੀ ਅਤੇ ਇਹਦੇ ਤੋਂ ਤੁਹਾਨੂੰ ਵੀ ਸਿੱਖਿਆ ਮਿਲੀ ਹੋਏਗੀ ਕਿ ਟਾਈਮ ਸਾਡੇ ਵਾਸਤੇ ਕਿੰਨਾ ਇੰਪੋਰਟੈਂਟ ਆ। ਤਾਂ ਅਸੀਂ ਨੈਕਸਟ ਟਾਈਮ ਤੋਂ ਕੋਈ ਵੀ ਚੀਜ਼ ਡਿਲੇ ਨਹੀਂ ਕਰਾਂਗੇ, ਟਾਈਮ 'ਤੇ ਹੀ ਕਰਾਂਗੇ। ਧੰਨਵਾਦ।